ਸਤਿੰਦਰ ਜੀ, ਜਿੱਦਾਂ ਆਪਾਂ ਅਖਬਾਰ ਚੱਕਦੇ ਹਾਂ, ਰੋਜ਼ ਪੜ੍ਹਦੇ ਅਖਬਾਰ, ਅਖਬਾਰ ਦੇ ਪੰਨਿਆਂ 'ਤੇ ਤੁਸੀਂ ਦੇਖਿਆ ਹੋਣਾ ਇੰਨੀਆਂ ਮੌਤਾਂ ਇੱਥੇ ਹੋ ਗਈਆਂ, ਕਿਤੇ ਭ੍ਰਿਸ਼ਟਾਚਾਰ ਆ, ਰਿਸ਼ਵਤਖੋਰੀ ਆ, ਪਰ ਕਦੀ ਨਿਊਜ਼ ਪੇਪਰ 'ਤੇ ਇਹ ਨਹੀਂ ਲਿਖਿਆ ਵੀ ਆਹ ਇੱਕ ਚੰਗਾ ਕੰਮ ਹੋਇਆ ਜਾਂ ਕੁਛ ਵੀ ਆ।
ਹਾਂਜੀ। ਹਾਂ। ਹੂੰ।
ਇੱਦਾਂ ਦੀ ਖਬਰ ਜੇ ਹੁੰਦੀ ਵੀ ਆ ਤੇ ਉਹ ਕਿਤੇ ਛੋਟੇ ਜਿਹੇ ਕੋਨੇ 'ਚ ਲਾ ਦਿੰਦੇ ਆ।
ਹਾਂ। ਹਾਂ। ਹਾਂ।
ਵੀ ਇਹ ਜਿੱਦਾਂ ਹੁਣ ਪੇਪਰ 'ਚ ਵੀ ਮਸਾਲਾ ਜਿਹਾ ਬਹੁਤ ਆ ਗਿਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹੂੰ ਹੂੰ। ਉਹ ਤਾਂ ਦੇਖੋ ਮੀਡੀਆ ਦਾ ਕੰਮ ਹੈ ਕਿ ਖਬਰਾਂ ਜਿਹੜੀਆਂ ਲੋਕਾਂ ਨੂੰ ਜ਼ਿਆਦਾ ਅਟਰੈਕਟ ਕਰਦੀਆਂ, ਤੇ ਮੀਡੀਆ ਆਪਣੇ ਤਰੀਕੇ ਨਾਲ ਉਹ ਖਬਰਾਂ ਬਣਾ ਕੇ ਪੇਸ਼ ਕਰਦਾ ਵੀ ਲੋਕਾਂ ਨੂੰ ਉਹ ਦਿਲਚਸਪ ਲੱਗਣ, ਵੀ ਲੋਕੀ ਜਲਦੀ ਉਹਦੇ ਵੱਲ ਨੂੰ ਅਟਰੈਕਟ ਹੋਣ, ਉਹਨੂੰ ਪੜ੍ਹਨ ਜਾਂ ਉਹਨੂੰ ਸੁਣਨ, ਦੇਖਣ।
ਹਾਂਜੀ, ਅਟਰੈਕਟ ਕਰਨ ਵਾਲੀਆਂ ਬਣਾ ਕੇ ਦਵਾਂ, ਪੇਸ਼ ਕਰਦਾ, ਦਿਲਚਸਪ ਲੱਗੇ। ਜੀ ਜੀ ਜੀ। ਜਿੱਦਾਂ ਹੁਣ ਆਪਾਂ ਦੇਖਦੇ ਹਾਂ ਇੰਨੇ ਕਰੋੜ ਦਾ ਘਪਲਾ ਹੋ ਗਿਆ, ਫਰੰਟ ਪੇਜ 'ਤੇ ਤਸਵੀਰ ਲੱਗੀ ਹੁੰਦੀ ਆ।
ਹਾਂਜੀ, ਫਰੰਟ ਪੇਜ ਤੇ। ਹਾਂਜੀ ਹਾਂਜੀ ਹਾਂਜੀ।
ਜੇ ਕਿਸੇ ਨੇ ਕਿਸੇ ਦੀ ਮਦਦ ਕੀਤੀ ਉਹ ਇੱਕ ਕੋਨੇ ਜਿਹੀ ਛੋਟੀ ਜਿਹੀ ਤਸਵੀਰ ਲਾ ਦਿੰਦੇ ਆ।
ਉਹ ਹਾਂਜੀ ਹਾਂਜੀ।
ਵੀ ਚੰਗੇ ਕੰਮ ਨੂੰ ਪ੍ਰਮੋਟ ਘੱਟ ਕਰਦੇ, ਮੈਂ ਦੇਖਿਆ ਨਿਊਜ਼ਪੇਪਰ ਵਾਲੇ ਵੀ।
ਆਹੋ, ਕਿਤੇ ਨਾ ਕਿਤੇ ਜਿਹੜਾ ਮੀਡੀਆ ਵੀ ਹੈਗਾ ਉਹ ਆਪਣਾ ਸਹੀ ਤਰੀਕੇ ਨਾਲ ਰੋਲ ਅਦਾ ਨਹੀਂ ਕਰ ਪਾ ਰਿਹਾ ਸਮਾਜ ਦੇ ਵਿੱਚ।
ਨਹੀਂ ਕਰ ਪਾ ਰਹੇ, ਬਿਲਕੁਲ।
ਜਿੱਦਾਂ ਮੀਡੀਆ ਨੂੰ ਚਾਹੀਦਾ ਆ ਵੀ ਜਿਹੜੀਆਂ ਸਹੀ ਗੱਲਾਂ ਆ ਉਹਨਾਂ ਨੂੰ ਅੱਗੇ ਲੈ ਕੇ ਆਵੇ, ਹਨਾ?
ਹਾਂਜੀ, ਬਿਲਕੁਲ।
ਜੇ ਚੰਗੇ ਕੰਮ ਕੀਤੇ ਜਾ ਰਹੇ ਆ ਉਹਨਾਂ ਦੀ ਸਿਫਤ ਵੀ ਕਰੇ, ਜੇ ਗਲਤ ਕੰਮ ਕੀਤੇ ਜਾ ਰਹੇ ਆ ਤਾਂ ਉਹਨਾਂ ਦੀ ਆਲੋਚਨਾ ਵੀ ਕਰੇ, ਹਨਾ?
ਹਾਂਜੀ, ਆਲੋਚਨਾ ਵੀ ਕੀਤੀ ਹੈ।
ਪਰ ਜਿੱਦਾਂ ਤੁਸੀਂ ਕਿਹਾ ਵੀ ਉਹ ਜਿਹੜੀਆਂ ਨੈਗੇਟਿਵ ਗੱਲਾਂ ਆ ਜਾਂ ਇਦਾਂ ਦੀਆਂ ਗੱਲਾਂ ਉਹ ਜ਼ਿਆਦਾ ਉਹਨਾਂ ਨੂੰ ਖਬਰ ਦਿੰਦੇ ਆ।
ਮਤਲਬ ਆਪਾਂ ਸਵੇਰੇ ਉੱਠਦੇ ਹਾਂ, ਚਾਹ ਦਾ ਚਾਹ ਦੀ ਚੁਸਕੀ ਲੈਂਦੇ ਨਾਲ ਹੀ ਪੇਪਰ ਆ ਜਾਂਦਾ, ਪੇਪਰ 'ਤੇ ਬਸ ਖਬਰਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ, ਇੱਥੇ ਆਹ ਹੋ ਗਿਆ, ਇੱਥੇ ਆਹ ਹੋ ਗਿਆ।
ਹਾਂਜੀ ਹਾਂਜੀ। ਹਾਂ ਹਾਂ ਹਾਂ
ਮਤਲਬ ਇੱਕ ਤੇ ਦੁਖਾਂਤ ਵੀ ਪੈਦਾ ਹੁੰਦਾ ਵੀ ਯਾਰ ਇਹ ਨੁਕਸਾਨ ਇੰਨਾ ਹੋ ਰਿਹਾ, ਪਰ ਇੱਦਾਂ ਵੀ ਥੋੜ੍ਹੀਆਂ ਚੰਗੀਆਂ ਖਬਰਾਂ ਵਿੱਚ ਪਾ ਦੇਣੀਆਂ ਚਾਹੀਦੀਆਂ ਜਿੰਨਾ ਥੋੜ੍ਹਾ ਜਿਹਾ ਦਿਲ ਨੂੰ ਤਸੱਲੀ ਹੋਵੇ ਵੀ ਕੁਛ ਚੰਗਾ ਵੀ ਹੋ ਰਿਹਾ ਆ, ਹੈ ਨਾ?
ਹਾਂ ਹਾਂ ਹਾਂ। ਉਹ ਚੰਗਾ ਵੀ ਹੋ ਰਿਹਾ ਹੈ। ਹਾਂਜੀ ਹਾਂਜੀ।
ਹਾਂਜੀ,
ਚੰਗਾ ਦੇਖੋ, ਚੰਗਾ ਮਾੜਾ ਤਾਂ ਸਮਾਜ ਦੇ ਵਿੱਚ ਚੱਲਦਾ ਹੀ ਰਹਿੰਦਾ।
ਚੱਲਦੇ ਰਹਿੰਦਾ, ਬਿਲਕੁਲ।
ਇਸ ਕਰਕੇ ਜੇ ਆਪਾਂ ਇਹ ਕਹੀਏ ਕਿ ਸਾਰਾ ਕੁਝ ਮਾੜਾ ਹੀ ਹੋ ਰਿਹਾ ਤੇ ਉਹ ਵੀ ਸਹੀ ਨਹੀਂ ਹੈ, ਤੇ ਜੇ ਕਹਿ ਰਹੀ ਕਹਿ ਦਈਏ ਵੀ ਕੈਨੇਡਾ 'ਚ ਸਭ ਕੁਝ ਚੰਗਾ ਹੀ ਹੋ ਰਿਹਾ ਤੇ ਉਹ ਵੀ ਠੀਕ ਨਹੀਂ ਹੈ।
ਹਾਂਜੀ, ਸਹੀ ਨਹੀਂ। ਜਾਂ ਫਿਰ ਪੜ੍ਹਨ ਵਾਲੇ ਇੱਦਾਂ ਦੇ ਬਣ ਗਏ ਆ ਕਿ ਚਾਹੀਦਾ ਹੀ ਮਸਾਲਾ ਸਾਨੂੰ, ਮਤਲਬ ਕੁਛ ਵੀ ਇੱਦਾਂ ਵੀ ਹੈ ਨਾ।
ਹਾਂ, ਉਹ ਤਾਂ ਫਿਰ ਜਿੱਦਾਂ ਦੀ ਆ ਹੁਣ ਟ੍ਰੈਂਡ ਚਲਾਇਆ ਜਾ ਰਿਹਾ ਹੈ ਮੀਡੀਆ ਵੱਲੋਂ, ਹੌਲੀ ਹੌਲੀ ਲੋਕਾਂ ਦਾ ਟੇਸਟ ਜਿਹੜਾ ਆ ਉਹ ਵੀ ਉਦਾਂ ਦਾ ਬਣਨਾ ਸ਼ੁਰੂ ਹੋ ਜਾਂਦਾ, ਹਨਾ?
ਜੀ, ਆਪਾਂ ਨਿਊਜ਼ ਚੈਨਲ ਦੇਖਦੇ ਹਾਂ, ਕਈ ਵਾਰੀ ਇੱਕ ਇੱਕ ਮਿੰਟ ਦੇ ਵਿੱਚ ਸੌ ਖਬਰਾਂ ਪੇਸ਼ ਕਰ ਦਿੰਦੇ ਉਹ।
ਹਾਂ ਹਾਂ।
ਬਹੁਤ ਦੇਖਿਆ ਹੋਣਾ ਤੁਸੀਂ ਵੀ ਕਿਸ ਤਰ੍ਹਾਂ ਮਿਊਜ਼ਿਕ ਲਗਾ ਕੇ ਉਹ ਫਟਾਫਟ ਸੌ ਖਬਰ ਦੇ ਦੇ ਇੱਕ ਮਿੰਟ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਆ ਫਟਾਫਟ ਜਾਂ ਹਾਂ ਫਟਾਫਟ। ਹਾਂ ਹਾਂ ਹਾਂ,
ਚਲੋ ਕਈ ਪਾਸਿਆਂ ਤੋਂ ਨਿਊਜ਼ ਚੈਨਲ ਚਲੋ ਆਪਣਾ ਕੰਮ ਕਰਨ ਵਧੀਆ ਤਰੀਕੇ ਨਾਲ, ਜ਼ਿਆਦਾ ਵਧੀਆ ਹੈ।
ਹਾਂਜੀ।
ਇਹ ਤਾਂ ਇੱਕ ਸਮਾਜ ਦਾ ਸ਼ੀਸ਼ਾ ਆ, ਨਿਊਜ਼ ਪੇਪਰ ਨਿਊਜ਼ ਵਾਲੇ ਜੋ ਵੀ ਆ, ਸਮਾਜ ਦਾ ਸ਼ੀਸ਼ਾ ਇੱਕ, ਇਹਨਾਂ ਨੇ ਦਿਖਾਉਣਾ ਆਮ ਜਨਤਾ ਨੂੰ ਵੀ ਆਹ ਆਹ ਚੀਜ਼ਾਂ ਹੋ ਰਹੀਆਂ ਆ।
ਹਾਂ। ਹਾਂਜੀ ਹਾਂਜੀ। ਹਾਂ।
ਇੱਕ ਗੱਲ ਮੈਂ ਇਹਦੇ ਬਾਰੇ ਕਹੂੰਗਾ, ਜੋ ਮੈਂ ਇੱਕ ਕੈਨੇਡਾ 'ਚ ਵੀ ਪੜ੍ਹੀ ਸੀਗੀ ਕਿ ਮੀਡੀਆ ਜਿਹੜਾ ਆ, ਉਹ ਆਪਣੇ ਹਿਸਾਬ ਨਾਲ ਖਬਰਾਂ ਚਲਾਉਂਦਾ ਆ।
ਜੀ। ਜੀ।
ਜਿਹੜੀਆਂ ਖਬਰਾਂ ਦਾ ਉਹਨੂੰ ਫਾਇਦਾ ਮਿਲਦਾ ਆ, ਉਹ ਜ਼ਿਆਦਾ ਚਲਾਉਂਦਾ ਆ।
ਜੀ।
ਜਿਹੜੀਆਂ ਖਬਰਾਂ ਦਾ ਉਹਨੂੰ ਫਾਇਦਾ ਨਹੀਂ ਮਿਲਦਾ ਆ, ਉਹ ਉਹਨੂੰ ਨਹੀਂ ਚਲਾਉਂਦਾ। ਜਿੱਦਾਂ ਇੱਕ ਉਹ ਅਹ, ਕਿਹਾ ਜਾਂਦਾ T R P, ਵੀ ਜਿਹੜੀ ਖਬਰ ਦੀ T R P ਜ਼ਿਆਦਾ ਮਿਲ ਸਕਦੀ ਆ, ਉਹਨੂੰ ਮੀਡੀਆ ਵਾਲੇ ਚਲਾਉਂਦੇ ਆ।
T R P. ਬਿਲਕੁਲ।
ਜਿਹੜੀ ਖਬਰ ਦੀ T R P ਨਹੀਂ ਮਿਲਦੀ ਆ, ਘੱਟ ਮਿਲਦੀ ਆ, ਉਹਨੂੰ ਉਹ ਨਹੀਂ ਚਲਾਉਂਦੇ।
ਨਹੀਂ ਚਲਾਉਂਦੇ।
ਇਸ ਕਰਕੇ ਉਹ ਤਾਂ ਆਪਣੇ ਹਿਸਾਬ ਨਾਲ ਖਬਰਾਂ ਬਣਾਉਂਦੇ ਆ, ਦਿੰਦੇ ਆ।
ਜੀ।
ਪਰ ਜਿਹੜੀ ਮੈਂ ਕੈਨੇਡਾ ਦੀ ਗੱਲ ਕਰਨ ਲੱਗਿਆ ਸੀਗਾ, ਉਹ ਉੱਥੇ ਉਹ ਕਹਿੰਦੇ ਸੀ ਵੀ ਇੱਕ ਰਿਸਰਚ ਹੋਈ ਸੀ ਕਿ ਲੋਕ ਕਿਹਨਾਂ ਦੀਆਂ ਗੱਲਾਂ ਤੇ ਜ਼ਿਆਦਾ ਭਰੋਸਾ ਕਰਦੇ ਆ, ਵਿਸ਼ਵਾਸ ਕਰਦੇ ਆ।
ਜੀ।
ਤੇ ਉਹਨਾਂ ਨੇ ਇਹ ਗੱਲ ਕੀਤੀ ਸੀ ਵੀ ਜਿਹੜੇ ਪ੍ਰੋਫੈਸਰ ਆ, ਰਿਸਰਚਰ ਆ, ਵੀ ਲੋਕ ਸੋਚਦੇ ਸਮਝਦੇ ਆ ਵੀ ਇਹ ਜਿਹੜੇ ਲੋਕ ਆ, ਪ੍ਰੋਫੈਸਰ ਆ, ਰਿਸਰਚਰ ਆ, ਇਹ ਨਿਰਪੱਖ ਗੱਲ ਕਰਦੇ ਆ।
ਜੀ। ਜੀ। ਜੀ।
ਕਿਉਂਕਿ ਹੁਣ ਜੇ ਕੋਈ ਕਿਸੇ ਪਾਰਟੀ ਨਾਲ, ਸਰਕਾਰ ਨਾਲ ਜੁੜਿਆ ਹੈ, ਜ਼ਾਹਿਰ ਗੱਲ ਹੈ ਉਹ ਆਪਣੀ ਸਿਫਤ ਕਰਦਾ ਹੈ, ਦੂਜਿਆਂ ਦੀ ਉਹ ਉਹਦੀ ਵਿਰੋਧਤਾ ਕਰਦਾ ਹੈ।
ਜੀ।
ਇਹ ਇਸੇ ਤਰ੍ਹਾਂ ਮੀਡੀਆ ਜਿਹੜਾ ਆ, ਉਹ ਜਿਹੜੀ ਚੀਜ਼ ਉਹਨੂੰ ਸੂਟ ਕਰਦੀ ਆ, ਉਹਨੂੰ ਪ੍ਰਮੋਟ ਕਰਦੀ ਆ।
ਬਿਲਕੁਲ।
ਜਿਹੜੀ ਚੀਜ਼ ਸੂਟ ਨਹੀਂ ਕਰਦੀ, ਉਹ ਉਹਨੂੰ ਨਹੀਂ ਦਿਖਾਉਂਦੀ।
ਕੁਛ ਵੀ।
ਪਰ ਪਰ ਜਿਹੜੇ ਜਿਹੜੇ ਉਹ ਕਹਿੰਦੇ ਵੀ ਜਿਹੜੇ ਪ੍ਰੋਫੈਸਰ ਇੰਟੈਲੈਕਚੁਅਲ ਆ ਕੈਨੇਡਾ ਦੇ ਵਿੱਚ, ਉਹ ਕਹਿੰਦੇ ਵੀ ਇਹ ਲੋਕ ਹਮੇਸ਼ਾ ਇੱਕ ਨਿਰਪੱਖ ਰਾਏ ਰੱਖਦੇ ਆ, ਸੋਚ ਰੱਖਦੇ ਆ।
ਜੀ। ਜੀ।
ਇਸ ਕਰਕੇ ਉੱਥੇ ਉਹਨਾਂ ਦੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਲੋਕ ਸੁਣਦੇ ਆ।
ਜੀ।